Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਸੂਬੇ ਦੀਆਂ ਦਾਣਾ ਮੰਡੀਆਂ ਵਿੱਚ ਕਣਕ ਦੀ ਖਰੀਦ ਕੱਲ੍ਹ ਯਾਨੀ ਇੱਕ ਅਪ੍ਰੈਲ ਤੋਂ ਸ਼ੁਰੂ ਹੋਣ ਕੀਤੀ ਗਈ ਹੈ ਅਤੇ ਕੈਬਨਿਟ ਮੰਤਰੀ ਵੱਲੋਂ ਕਿਹਾ ਗਿਆ ਹੈ ਕਿ ਇਸ ਤੋਂ ਪਹਿਲਾਂ ਹੀ ਮੰਡੀਆਂ ਵਿੱਚ ਬੁਨਿਆਦੀ ਸਹੂਲਤਾਂ ਮੁਹੱਈਆ ਕਰਵਾ ਦਿੱਤੀਆਂ ਜਾਣਗੀਆਂ। ਪਰ ਜੇ ਗੱਲ ਕਰੀਏ ਗੁਰਦਾਸਪੁਰ ਦੀ ਕਾਹਨੂੰਵਾਨ ਦਾਣਾ ਮੰਡੀ ਤਾਂ ਦਾਣਾ ਮੰਡੀ ਗੁਰਦਾਸਪੁਰ ਵਿੱਚ ਕੋਈ ਵੀ ਬੁਨਿਆਦੀ ਸਹੂਲਤ ਮੁਹੱਈਆ ਨਹੀਂ ਕਰਵਾਈ ਗਈ ਹੈ। ਹਾਲਾਂਕਿ ਕਿਸਾਨ ਕਣਕ ਲੈ ਕੇ ਮੰਡੀ ਵਿੱਚ ਵੱਡੀ ਗਿਣਤੀ ਵਿਖੇ ਪਹੁੰਚੇ ਹੋਏ ਹਨ, ਪਰ ਇੱਥੇ ਨਾ ਤਾਂ ਪੀਣ ਵਾਲੇ ਪਾਣੀ ਕਿਸਾਨਾਂ ਨੂੰ ਮਿਲ ਰਿਹਾ ਅਤੇ ਨਾ ਹੀ ਅਤੇ ਫਸਟ ਏਡ ਕਾਊਂਟਰ ਜਿਹੀਆਂ ਸਹੂਲਤਾਂ ਅਤੇ ਕਿਸਾਨਾਂ ਦੇ ਬੈਠਣ ਵਾਸਤੇ ਵੀ ਕੋਈ ਪ੍ਰਬੰਧ ਨਹੀਂ ਹੈ। ਮੰਡੀ ਵਿੱਚ ਕਣਕ ਲਿਕ ਪਹੁੰਚੇ ਕਿਸਾਨਾਂ ਨੇ ਕਿਹਾ ਕਿ ਕਾਹਨੂੰਵਾਨ ਦੀ ਦਾਣਾ ਮੰਡੀ ਵਿੱਚ ਨਾ ਤਾਂ ਪੀਣ ਦੇ ਪਾਣੀ ਦਾ ਪ੍ਰਬੰਧ ਹੈ ਤੇ ਨਾ ਹੀ ਸਫਾਈ ਦਾ। ਇੱਥੇ ਇੱਕ ਵਾਟਰ ਕੂਲਰ ਤਾਂ ਲੱਗਾ ਹੈ, ਪਰ ਉਹ ਵੀ ਬੰਦ ਪਿਆ ਹੈ। ਜਦੋਂ ਅਧਿਕਾਰੀਆਂ ਨਾਲ ਇਸ ਬਾਰੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਮੰਡੀਆਂ ਵਿੱਚ ਕਣਕ ਪਹੁੰਚਣੀ ਸ਼ੁਰੂ ਹੋ ਜਾਂਦੀ ਹੈ ਅਤੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਪਰ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਮਾਰਕੀਟ ਕਮੇਟੀ ਵਿੱਚ ਕਾਗਜ਼ੀ ਕਾਰਵਾਈ ਵਿੱਚ ਤਾਂ ਸੱਠ ਤੋਂ ਉੱਪਰ ਕਿਸਾਨਾਂ ਨੂੰ ਪਾਣੀ ਪਿਆਉਣ ਵਾਸਤੇ ਆਦਮੀ ਰੱਖੇ ਗਏ ਹਨ, ਪਰ ਉਹ ਕਿਸ ਨੂੰ ਪਾਣੀ ਪਿਆ ਰਹੇ ਹਨ ਇਹ ਤਾਂ ਜਾਂਚ ਜਾਂਚ ਦਾ ਵਿਸ਼ਾ ਹੈ। ਜਦੋਂ ਕਿ ਮਾਰਕੀਟ ਕਮੇਟੀ ਦੇ ਸਕੱਤਰ ਅਤੇ ਮੰਡੀ ਸੁਪਰਵਾਈਜ਼ਰ ਖੁਦ ਮੰਨ ਰਹੇ ਹਨ ਕਿ ਕਾਹਨੂੰਵਾਨ ਦੀ ਮੰਡੀ ਵਿੱਚ ਛੇ ਕਰਮਚਾਰੀ ਕਿਸਾਨਾਂ ਨੂੰ ਪਾਣੀ ਨਿਆਉਣ ਵਾਸਤੇ ਰੱਖੇ ਗਏ ਹਨ, ਪਰ ਜਦੋਂ ਅਧਿਕਾਰੀਆਂ ਨੂੰ ਇਸ ਬਾਰੇ ਕਿਹਾ ਤਾਂ ਉਹ ਕੋਈ ਜਵਾਬ ਨਹੀਂ ਦੇ ਸਕੇ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਭਾਈ ਮੇਰਾ ਨਾਮ ਹਰਵਿੰਦਰ ਸਿੰਘ ਹੈ, ਮੇਰਾ ਮੱਲੀਆਂ ਪੱਕੀਆਂ ਪਿੰਡ ਆ ਤੇ ਮੈਂ ਸਵੇਰ ਤੋਂ ਹੀ ਦਾਣੇ ਲੈ ਕੇ ਆਇਆ ਹੋਇਆ ਤੇ ਅਜੇ ਤੱਕ ਕੋਈ ਖਾਸ ਪ੍ਰਬੰਧ ਨਹੀਂ, ਕੋਈ ਸਰਕਾਰੀ ਅਧਿਕਾਰੀ ਤੱਕ ਨਹੀਂ ਪਹੁੰਚੇ ਇੱਥੇ। ਕਿਸੇ ਨੇ ਮਤਲਬ ਆ ਕੇ ਪੁੱਛਿਆ ਨਹੀਂ ਵੀ ਕਿੱਦਾਂ ਦੀ ਖਰੀਦ ਫਰੋਖਤ ਹੋ ਰਹੀ ਆ, ਕਿੱਥੇ ਇੱਥੇ ਪਾਣੀ ਦਾ ਆ ਜਾਂ ਕੋਈ ਪ੍ਰਬੰਧ ਹੈ ਜਾਂ ਨਹੀਂ ਹੈ। ਜਾਂ ਸਰਕਾਰੀ ਪਾਣੀ ਆਉਂਦਾ ਆ, ਉਹ ਜਦੋਂ ਅ, ਬੰਦ ਹੋ ਗਿਆ ਤਾਂ ਫਿਰ ਬਾਕੀ ਕਿੱਥੋਂ ਪੀ ਪੀਤਾ ਜਾਵੇ? ਕੋਈ ਹੋਰ ਕੋਈ ਇੱਥੇ ਹੈ ਹੀ ਨਹੀਂ ਕਿਸੇ ਚੀਜ਼ ਦਾ ਵੀ ਅਸੀਂ ਇਹਨਾਂ ਦੇ ਕੀ ਸੁੱਖ ਸਹੂਲਤ ਦੇਣੀ ਆ, ਕਿਸ ਤਰ੍ਹਾਂ ਨਹੀਂ ਆ। ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈ ਜੀ ਇੱਧਰ, ਤੁਸੀਂ ਆਪ ਹੀ ਚੈੱਕ ਕਰਕੇ ਦੇਖ ਲਓ, ਕੁਛ ਹੈ ਆ ਇੱਥੇ ਬੈਠਣ ਦੀ? ਕਿਸਾਨ ਕਿਤੇ ਥੱਲੇ ਬਹਿ ਰਿਹਾ ਆ, ਕਿਤੇ ਬੋਰੀਆਂ ਤੇ ਬਹਿ ਰਿਹਾ ਆ। ਹੋਰ ਇੱਥੇ ਕੋਈ ਪ੍ਰਬੰਧ ਪ੍ਰਬੰਧ ਦਾ ਕੋਈ ਖਾਸ ਪ੍ਰਬੰਧ ਦਿਖਦਾ ਨਹੀਂ ਆ। ਤੇ ਜੇ ਸਰਕਾਰ ਵੱਲੋਂ ਦੇਖਿਆ ਜਾਵੇ ਤੇ ਜਦੋਂ ਸਾਡਾ ਅਹ, ਪੰਜਾਂ ਛੇਆਂ ਘੰਟਿਆਂ 'ਚ ਤੁਲਾਈ ਨਹੀਂ ਹੋਈ ਤਾਂ ਸਾਨੂੰ ਪੇਮੈਂਟ ਦਾ ਕਿੱਦਾਂ ਚੌਵੀਆਂ ਘੰਟਿਆਂ 'ਚ ਆ ਜਾਏਗੀ? ਭਾਜੀ ਇਹਦਾ ਤੇ ਮੰਡੀ ਦੀ ਸਫਾਈ ਨਹੀਂ ਹੋਈ, ਦਾਣੇ ਲਾਉਣ ਨੂੰ ਨਹੀਂ ਸਫਾਈ ਹੋਈ ਤੇ ਪ੍ਰਬੰਧ ਕਿਹੜੇ ਹੋ ਗਏ ਆ? ਐਵੇਂ ਕਾਗਜ਼ਾਂ ਦੇ ਵਿੱਚ ਪ੍ਰਬੰਧ ਜਾਂ ਅਖਬਾਰਾਂ ਦੇ ਸੁਰਖੀਆਂ ਬਟਾਉਣ ਲਈ ਪ੍ਰਬੰਧ ਕੀਤੇ, ਜਿਵੇਂ ਪ੍ਰਬੰਧ ਕੀਤੇ ਆ। ਇੱਥੇ ਜੇ ਇੱਧਰ ਮਾਰਾ ਕੈਮਰਾ ਘੁਮਾ ਕੇ ਦੇਖੋ, ਮੈਨੂੰ ਤਾਂ ਇਹ ਦੱਸੋ ਵੀ ਅਜੇ ਤੱਕ ਇਹਦੀ ਮੰਡੀ ਦੀ ਸਫਾਈ ਵੀ ਹੋਈ ਆ? ਹੈਂ, ਇੱਕ ਇੱਕ ਅਪ੍ਰੈਲ ਤੋਂ ਖਰੀਦ ਸਰਕਾਰੀ ਖਰੀਦ ਸ਼ੁਰੂ ਹੋਈ ਆ ਤੇ ਇੱਥੇ ਤਾਂ ਅਜੇ ਤੱਕ ਕੋਈ ਪਹੁੰਚਿਆ ਹੀ ਨਹੀਂ। ਕਿਹੜਾ ਇੱਥੇ ਕਿਹੜਾ ਅ, ਸ- ਅ, ਅਧਿਕਾਰੀ ਆਇਆ ਜਿਹਨੇ ਦੇਖਿਆ ਵੀ ਇੱਥੇ ਮੰਡੀ ਬੋਰਡ ਦੇ ਵਿੱਚ ਸਾਫ਼ ਸਫਾਈ ਹੋਈ ਆ? ਸਫਾਈ ਦੇ ਉਤੋਂ ਇਦਾਂ ਹੀ ਡਿੱਗਦੇ ਆ। ਲਾਈਟ ਲਾਈਟਿੰਗ ਦਾ ਤੇ ਪੂਰਾ ਪ੍ਰਬੰਧ ਨਹੀਂ ਹੋਇਆ ਇਹਨਾਂ ਕੋਲ, ਠੀਕ ਹੈ। ਉੱਦਾਂ ਐਵੇਂ ਕ- ਕਾਗਜ਼ਾਂ ਦੇ ਵਿੱਚ ਕਹੀ ਜਾਣਾ ਜੀ ਵੀ ਬੜਾ ਕੁਛ ਹੋ ਗਿਆ ਜੀ, ਬੜਾ ਕੁਛ ਹੋ ਗਿਆ ਸੀ, ਬਹੁਤ ਕੁਝ ਕਰਤਾ ਆ ਕਿਸਾਨਾਂ ਨੇ।
ਇਹ ਕਿਹੜੀ ਮੰਡੀ ਹੈ ਜੀ?
ਇਹ ਕਾਹਨੂੰਵਾਨ ਮੰਡੀ ਭਾਜੀ।
ਮੇਰਾ ਨਾਮ ਭਾਜੀ ਸੁਖਬੀਰ ਸਿੰਘ ਗੁੱਲੂ, ਪਿੰਡ ਬਲਗਣਾ ਤੋਂ ਆ ਤੇ ਇੱਥੇ ਆਏ ਆ ਮਾਰਕੀਟ ਕਮੇਟੀ ਕਾਹਨੂੰਵਾਨ ਆਇਆ ਵਾਂ ਤੇ ਰਕੇਸ਼ ਕੁਮਾਰ ਰਾਜੂ ਮਾਲੀਆ ਦੀ ਮੰਡੀ ਆ ਜੀ। ਹਾਂਜੀ ਹਾਂਜੀ। ਖਰੀਦ ਵਾਲਾ ਕੋਈ ਨਹੀਂ ਇੱਥੇ ਆਇਆ ਜੀ ਅਜੇ ਤੱਕ, ਨਾ ਕੋਈ ਇਹੋ ਜਿਹੀ ਗੱਲ ਨਾ ਬਾਤ ਵਾ। ਸਵੇਰ ਦੇ ਲਿਆਂਦੇ ਆ ਦਾਣੇ, ਉਹ ਡਿਆ ਵਾ ਪੱਖਾ ਲਵਾਉਣ ਡਿਆ ਵਾ, ਇੱਕ ਢੇੜੀ ਨੂੰ ਪੱਖਾ ਲੱਗਣ ਡਿਆ ਵਾ, ਕੋਈ ਵੀ ਨਹੀਂ ਇੱਥੇ ਆਇਆ। ਕੱਲ ਵੀ ਆਏ ਆ ਦੱਸਦੇ ਉਹ ਸੇਖਵਾਂ ਜਗਰੂਪ ਸਿੰਘ ਸੇਖਵਾਂ ਵੀ ਇੱਥੇ ਫੇਰਾ ਪੂਰਾ ਮਾਰ ਕੇ ਗਿਆ, ਪਰ ਕੋਈ ਅਮਲ ਨਹੀਂ ਉਹਨਾਂ ਦੇ, ਕੋਈ ਗੱਲ ਨਹੀਂ, ਵੈਸੇ ਹੀ ਇੱਕ ਟੋਟੀ ਹੈ ਗੱਲ, ਕੁਝ ਵੀ ਨਹੀਂ। ਇਹ ਗੱਲਾਂ ਸਰਕਾਰ ਐਵੇਂ ਕਹੀ ਜਾਂਦੀ ਆ ਵੀ ਆਉਂ ਕਰਦੇ ਆ, ਫਲਾਣ ਕਰਦੇ ਆ, ਇੱਥੇ ਜੀ ਪੁਖਤਾ ਪ੍ਰਬੰਧ ਵਾ, ਕੋਈ ਪ੍ਰਬੰਧ ਵੀ ਨਹੀਂ। ਵੇਖ ਲਓ ਤੁਸੀਂ, ਇਦਾਂ ਹੀ ਢੇਰ ਲੋਕੀ ਉਹ ਪੱਖਾ ਲਾਈ ਜਾਂਦੇ ਆ, ਨਾ ਕੋਈ ਕਿਸੇ ਚੀਜ਼ ਦੀ ਕੋਈ ਬਾਹਰ ਦਾ ਕੋਈ ਪਾਣੀ ਵੀ ਨਹੀਂ ਜੀ, ਕਿਤੇ ਵੀ ਨਹੀਂ। ਵੇਖੋ ਤੁਸੀਂ ਵੇਖ ਲਓ ਉੱਤੋਂ ਦੀ ਘੁੰਮ ਕੇ, ਕੋਈ ਪਾਣੀ ਪੂਣੀ ਦਾ ਕੋਈ ਪ੍ਰਬੰਧ ਨਹੀਂ ਹੈਗਾ।
ਬਾਥਰੂਮਾਂ ਦਾ?
ਮੈਂ ਕਿਹਾ ਵੇਖ ਲਓ ਕਿੱਥੇ ਬਾਥਰੂਮ ਇੱਥੇ ਹੀ ਆ, ਵੈਸੇ ਓਲੇ ਜਿਹੇ ਹੋ ਕੇ ਕਰ ਲਈਦੇ ਆ। ਕਈ ਵਾਰੀ ਵੇਖੀਦਾ ਵਾ ਵੀ ਉਹ ਵਿਚਾਰੀਆਂ ਉਧਰੋਂ ਹੁਣ ਜਿੱਦਾਂ ਆਉਂਦੀਆਂ ਨਹੀਂ ਮੰਗਣ ਵਾਲੀਆਂ ਬੀਬੀਆਂ, ਉਹਨਾਂ ਤੋਂ ਵੇਖੀਦਾ ਵੀ ਨਹੀਂ ਕੋਈ ਕਿਸੇ ਕੋਈ ਗਲਤ ਨਾ ਕੰਮ ਹੋ ਜਾਵੇ, ਹੁਣ ਬਾਥਰੂਮ ਤੇ ਜਾਣਾ ਪੈਂਦਾ ਵੇਖ ਕੇ। ਕੋਈ ਇਹੋ ਜਿਹੀ ਕੋਈ ਸਾਨੂੰ ਤਾਂ ਦਿਖਿਆ ਨਹੀਂ ਅਜੇ ਤੱਕ ਕੋਈ ਇਹੋ ਜਿਹਾ ਪ੍ਰਬੰਧ ਕੋਈ ਬਾਥਰੂਮ ਦਾ। ਆਹ ਵੇਖੋ, ਬਾਥਰੂਮ ਉੱਦਾਂ ਹੀ ਬਿਲਕੁਲ ਬੰਦ ਵਾ, ਕੋਈ ਇਹੋ
ਚੁੱਕਾ ਵਾ, ਬਾਰਦਾਨਾ ਨਹੀਂ ਆਇਆ। ਪਹਿਲਾਂ ਦੇ ਬਾਰਦਾਨਾ ਭੇਜ ਦਾਂਗਾ, ਤੁਸੀਂ ਤਰਪਾਲਾਂ ਵੇਖ ਲਓ। ਉਹ ਵੀ ਨੇਰੀ ਉੱਡ ਕੇ ਚਲ ਗਈ ਆ, ਆ ਵੀ ਨੇਰੀ ਉੱਡ ਕੇ ਚਲ ਗਈ। ਨੇਰੀ ਥੋੜੀ ਹੋਰ ਆ ਗਈ, ਇਹ ਚੱਲ ਜਾਣੀਆਂ ਗੁਰਦਾਸਪੁਰ, ਚੱਲ ਜਾਣੀਆਂ ਤਰਪਾਲਾਂ। ਕੋਈ ਪ੍ਰਬੰਧ ਨਹੀਂ, ਕੋਈ ਨਹੀਂ। ਆਹ ਪੰਚਾਇਤ ਬੈਠੇ ਅਸੀਂ ਤੇ ਆਹ ਪਾਣੀ ਪੀ ਕੇ ਅਸੀਂ ਉਧਰੋਂ ਆਉਂਦੇ ਪੀ ਕੇ, ਕੋਈ ਨਹੀਂ ਇੱਥੇ ਆਉਂਦਾ।
ਤੇ ਕੋਈ ਬਾਥਰੂਮ ਵਗੈਰਾ?
ਉਹ ਕੁਛ ਨਹੀਂ ਹੈਗਾ ਜੀ, ਬਾਥਰੂਮ ਨਹੀਂ ਹੈਗਾ। ਅਸੀਂ ਬਾਥਰੂਮ ਥੱਲੇ ਉਹ ਢਾਈ ਦਾ ਚੱਲ ਜਾਂਦੇ, ਉੱਥੇ ਬਾਥਰੂਮ ਕਰਕੇ ਆਉਂਦੇ ਹਾਂ। ਪਾਣੀ ਅਸੀਂ ਉਹ ਮੋਟਰ ਤੋਂ ਪੀ ਕੇ ਆਉਂਦੇ ਹਾਂ।
ਮਲੀਆ ਤੋਂ ਮੈਂ ਆਇਆ ਜੀ। ਮੈਂ ਬਾਰਾਂ ਕੁ ਵਜੇ ਦੇ ਇਸ ਦਿਨ ਤੇ ਪਹੁੰਚਿਆ, ਮੇਰੇ ਹੁਣ ਦਾਣੇ ਕੋਈ ਚਲੇ।
ਤੇ ਪ੍ਰਬੰਧ ਕੋ ਪੀਣ ਨੂੰ ਪਾਣੀ ਆਇਆ ਤੁਹਾਡੇ?
ਸਭ ਕੋ ਪਾਣੀ ਸਭ ਕੁ ਮਿਲਿਆ ਸਾਨੂੰ।
ਸਰ, ਟੈਂਟ ਲੱਗਾ ਉੱਧਰ ਤੇ ਮੈਨੂੰ ਉੱਧਰ ਦੇ ਬਾਥਰੂਮ ਆ ਆਵਾਜ਼।
ਹੁਣ ਸਰ, ਜਦੋਂ ਮੀਡੀਆ ਆਈ ਹੈ ਤਾਂ ਫਿਰ ਉਹਦੇ ਤੋਂ ਜਿਹੜੇ ਟੈਂਪਰੇਰੀ ਤੁਸੀਂ ਬਾਥਰੂਮ ਬਣਾਉਣੇ ਨੇ ਕਿਸਾਨਾਂ ਵਾਸਤੇ, ਟੈਂਟ ਲਾਉਣਾ ਹੁੰਦਾ, ਕਿੱਥੇ ਆ? ਤੇ ਸੱਤ ਦਾ ਪਿਓ ਮੈਂ ਸ਼ੋਅ ਕਾਗਜ਼ੀ ਪੱਤਰੀ ਕਰਦੇ, ਬਾਕੀ
ਇਹ ਸਰ ਮੇਨ ਮੰਡੀ ਹੈ, ਇੱਥੇ ਟੈਂਪਰੇਰੀ ਬਾਥਰੂਮ ਲੱਗਦੇ ਤੇ ਪੱਕੇ ਲੱਗਦੇ।
ਟੈਂਪਰੇਰੀ ਜਿਹੜੀ ਛੱਡ ਲਾਉਣੀ ਕਿਸਾਨਾਂ ਵਾਸਤੇ ਪ੍ਰਬੰਧ ਕਰਨਾ ਸੀ ਪਿਓ ਮੈਂ, ਬਾਕੀ ਕਿੱਥੇ? ਇੱਧਰ ਕਿਤੇ ਪਾਣੀ ਪੁੱਜਿਆ ਨਹੀਂ ਕਦੀ?
ਨਹੀਂ ਸਰ, ਉੱਧਰ ਆ।
ਸੁਰਿੰਦਰ ਸਿੰਘ ਰਿਆੜ, ਮੈਂ ਇੱਥੇ ਵਾਧੂ ਚਾਰਜ ਮੇਰੇ ਤੋਂ ਸੈਕਟਰੀ ਮਾਰਕੀਟ ਕਮੇਟੀ ਕਾਹਨੂੰਵਾਨ ਦਾ ਹਾਂਜੀ, ਪ੍ਰਬੰਧ ਵੇਖੋ ਜੀ, ਅੱਜ ਜ਼ਿਮੀਂਦਾਰ ਸਾਡੇ ਲਾਗੇ ਖਲੋਤੇ ਨੇ, ਉਹ ਬਾਪੂ ਜੀ ਤੁਹਾਡੇ ਸਾਹਮਣੇ ਹੁਣ ਦੇਖ ਗਏ ਨੇ।
ਜੀ ਜੀ।
ਉਹ ਸਵੇਰੇ ਕੇ ਬਾਰਾਂ ਕੁ ਵਜੇ ਆਏ, ਉਹ ਆੜ੍ਹਤੀ ਸਾਹਿਬਾਨ ਨੇ ਆਪ ਦੱਸਿਆ ਕਿ ਬਾਰਾਂ ਕੁ ਵਜੇ ਆਏ, ਉਹਨਾਂ ਦਾ ਮਾਲ ਤੁਲ ਚੁੱਕਾ। ਬਾਰਦਾਨੇ ਦੀ ਇੱਧਰ ਤੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਈ, ਤੁਸੀਂ ਮੇਰੇ ਨਾਲ ਆਏ ਜੀ, ਠੀਕ ਆ ਜੀ। ਬਾਥਰੂਮ ਸਾਡਾ ਖੁੱਲਾ ਪਿਆ ਜਦੋਂ ਵੀ ਕਿਸੇ ਨੇ ਜਾਣਾ। ਪਾਣੀ ਵਾਲਾ ਸਾਡਾ ਉੱਥੇ ਟੈਂਟ ਲੋਹੇ ਦੇ ਪਾਈਪਾਂ ਵਾਲਾ ਲੱਗ ਚੁੱਕਾ ਤੇ ਉੱਥੇ ਕੂਲਰ ਵੀ ਹੈਗਾ ਸਾਡੇ ਕੋਲ। ਜਿਸ ਕਿਸੇ ਜ਼ਿਮੀਂਦਾਰ ਨੂੰ ਕੋਈ ਪਾਣੀ ਦੀ ਜ਼ਰੂਰਤ ਆ, ਇੱਧਰ ਪੁਆਇੰਟ ਬਣੇ ਨੇ, ਪਰ ਅਸੀਂ ਪਾਣੀ ਠੰਡਾ ਆ ਰਿਹਾ ਜੀ।
ਪਾਣੀ ਠੰਡਾ
ਹਾਂ, ਤੁਹਾਡੇ ਸਾਹਮਣੇ ਜ਼ਿਮੀਂਦਾਰ ਸਾਹਿਬ ਕਹਿ ਰਹੇ ਆ ਪਾਣੀ ਆ ਰਿਹਾ, ਠੀਕ ਆ ਜੀ। ਹੁਣ ਵੇਖੋ, ਜਿਹੜੇ ਜ਼ਿਮੀਂਦਾਰ ਤੁਹਾਨੂੰ ਪਾਣੀ ਦੀ ਜ਼ਰੂਰਤ ਆ, ਤੁਸੀਂ ਪੀ ਲਿਆ ਪੀਤਾ, ਕੋਈ ਪ੍ਰੋਬਲਮ ਤੇ ਨਹੀਂ ਪਾਣੀ 'ਚ, ਕੋਈ ਗੰਦਾ ਹੋਵੇ ਪਾਣੀ? ਸਾਡੇ ਭਾਜੀ ਸਾਰੇ ਪ੍ਰਬੰਧ ਪੂਰੇ ਨੇ ਜਿੰਨੇ ਇੱਕ ਸੁਚੱਜੇ ਮੰਡੀਕਰਨ ਲਈ ਚਾਹੀਦੇ ਨੇ। ਮਿਹਰਬਾਨੀ ਜੀ।